ਭਾਊ ਸਤਿ ਸ੍ਰੀ ਅਕਾਲ। ਭਾਊ, ਅੱਜ ਤੁਹਾਡੇ ਨਾਲ ਸਾਂਝ ਪਾਉਂਦੇ ਆਂ ਸ਼ਹੀਦ ਸਿੰਘਾਂ ਦੇ ਦਰਸ਼ਨਾਂ ਬਾਰੇ। ਸ਼ਹੀਦ ਸਿੰਘਾਂ ਦੇ ਦਰਸ਼ਨ ਕਿਵੇਂ ਹੁੰਦੇ ਆ? ਕਿਉਂਕਿ ਜੇ ਕੋਈ ਪ੍ਰਚਾਰਕ ਸ਼ਹੀਦ ਸਿੰਘਾਂ ਦੀ ਕੋਈ ਕੁਰਬਾਨੀ ਭਰੀ ਯਾਦ ਸੁਣਾਉਂਦਾ ਤੇ ਤਰਕ ਵਿਤਰਕ ਵਾਲੇ ਆਪਣੀਆਂ ਦਲੀਲਾਂ ਦੇ ਕੇ ਸਿੱਧ ਕਰਨ ਦਾ ਯਤਨ ਕਰਦੇ ਕਿ ਸ਼ਹੀਦ ਸਿੰਘ ਜਿਹੜੇ ਆ ਉਹ ਬਸ ਹੋ ਗਏ ਹੁਣ, ਜਦੋਂ ਗਏ ਤੇ ਗਏ, ਪਰ ਉਹ ਦੁਬਾਰਾ ਆ ਕੇ ਹੱਥ ਰੱਖਦੇ ਜਿਨ੍ਹਾਂ ਦੇ ਸਿਰ ਤੇ, ਉਹੋ ਜਿਹੇ ਇੱਕ ਸਿੰਘ ਦੀ ਮੈਂ ਤੁਹਾਨੂੰ ਸੱਚੀ ਹੱਡ ਬੀਤੀ ਸੁਣਾਉਣ ਲੱਗਿਆ। ਉਹ ਸਿੰਘ ਜਿਹੜਾ ਵਾ ਖਾੜਕੂਵਾਦ ਸਮੇਂ ਸੰਘਰਸ਼ ਦੇ ਵਿੱਚ ਕੌਮ ਦੀ ਸੇਵਾ ਕਰਦਾ ਰਿਹਾ। ਉਹ ਕਹਿੰਦਾ ਕਿ ਕੌਮ ਦੀ ਸੇਵਾ ਕਰਦਿਆਂ ਛੋਟੇ-ਮੋਟੇ ਐਕਸ਼ਨਾਂ ਦੀ ਜ਼ਿੰਮੇਵਾਰੀ ਲੱਗੀ ਸੀ, ਕੀਤੇ, ਤੇ ਉਦੋਂ ਬਾਅਦ ਗ੍ਰਿਫਤਾਰੀ ਹੋ ਗਈ। ਗ੍ਰਿਫਤਾਰੀ ਹੋ ਗਈ ਤੇ ਪਹਿਲਾਂ ਥਾਣੇ ਲਿਜਾਇਆ ਗਿਆ। ਉੱਥੇ ਪੁੱਛਗਿੱਛ ਮੁੱਢਲੀ ਦੇ ਦੌਰਾਨ ਹਰ ਇੱਕ ਬੰਦਾ ਜਿਹੜੀ ਥਾਣੇ ਦੀ ਪੁੱਛਗਿੱਛ ਇਹਨੂੰ ਤੇ ਬਰਦਾਸ਼ਤ ਕਰ ਲੈਂਦਾ, ਥੋੜ੍ਹਾ ਜਿਹਾ ਵੀ ਬੰਦਾ ਤਕੜਾ ਹੋਵੇ। ਪਰ ਜਿਹੜੀ ਸੀਏ ਸਟਾਫ, ਜਿਹਨੂੰ ਤਸੀਹਾ ਕੇਂਦਰ ਕਹਿੰਦੇ, ਉਹਦੀ ਕੁੱਟ ਕੋਈ ਕੋਈ ਵਿਰਲਾ ਸੂਰਮਾ ਹੀ ਝੱਲਦਾ। ਉਹ ਕੰਧਾਂ ਬੁਲਾ ਦਿੰਦੇ, ਇਹ ਗੱਲ ਸੱਚੀ ਆ। ਕਹਿ ਦਿੰਦੇ ਆ ਨਾ, ਪੁਲਿਸ ਕੰਧਾਂ ਬੁਲਾ ਦਿੰਦੀ, ਵਾਕਿਆ ਹੀ ਬੁਲਾ ਦਿੰਦੀ ਆ। ਜਿਨ੍ਹਾਂ ਨੇ ਝੱਲੀ ਉਹਨਾਂ ਨੂੰ ਹੀ ਪਤਾ। ਹੁਣ ਗੱਲ ਤੇ ਆਪਾਂ ਸੁਣਾਉਣੀ ਤੁਹਾਨੂੰ ਸ਼ਹੀਦ ਸਿੰਘਾਂ ਦੇ ਦਰਸ਼ਨ ਕਿੱਦਾਂ ਹੁੰਦੇ ਆ। ਉਹ ਸਿੰਘ ਕਹਿੰਦਾ ਕਿ ਤਸੀਹੇ ਕੇਂਦਰ ਵਾਲਿਆਂ ਨੇ ਹਰ ਇੱਕ ਉਹ ਤਰੀਕਾ ਮੇਰੇ ਤੇ ਵਰਤਣਾ ਸ਼ੁਰੂ ਕਰ ਦਿੱਤਾ। ਪਹਿਲੀ ਆਂਹਦਾ ਸ਼ੁਰੂਆਤ ਮੇਰੇ ਤੋਂ ਇਹ ਕੀਤੀ ਗਈ ਕਿ ਮੇਰੇ ਕੱਪੜੇ ਲੁਹਾ ਕੇ ਮੈਨੂੰ ਇੱਕ ਪਜਾਮਿਆਂ ਰੂਪੀ ਭੀੜਾ ਜਿਹਾ, ਸਲਵਾਰ ਰੂਪੀ ਪਜਾਮਾ ਜਿਹਾ ਪਵਾ ਕੇ ਥੱਲੇ ਉਹਦੇ ਪੌਂਚੇ ਬੰਨ੍ਹ ਦਿੱਤੇ। ਉੱਤੋਂ ਅੱਠ-ਸੱਤ ਪਿੰਜਰੇ 'ਚ ਜਿਹੜੇ ਚੂਹੇ ਕੈਦ ਕੀਤੇ, ਉਹ ਲਿਆ ਕੇ ਸੁੱਟ ਤੇ, ਤੇ ਉੱਤੋਂ ਘੁੱਟ ਕੇ ਨਾਲਾ ਬੰਨ੍ਹਤਾ ਤੇ ਮੈਨੂੰ ਦੋਵੇਂ ਹੱਥ ਐਂ ਗਾਡਰ ਨਾਲ ਬੰਨ੍ਹ ਕੇ ਟੰਗਤਾ। ਹੁਣ ਤੁਸੀਂ ਆਪ ਵੇਖ ਲਓ ਵੀ ਜਦੋਂ ਪੰਜ-ਸੱਤ ਚੂਹੇ ਇੱਥੇ ਤੇ ਲੱਤਾਂ ਦੇ ਤੇ ਥਾਂ ਤੇ ਖੁਰਕ ਹੁੰਦੀ ਹੋਵੇ ਤੇ ਬੰਦੇ ਨੇ ਕੋਈ ਹੱਥ 'ਚ ਫੜਿਆ ਹੋਵੇ ਨਾ, ਸੁੱਟ ਦਿੰਦਾ ਵੀ ਖੁਰਕ ਲਾਂ ਦਬਾ ਦਬ। ਹੁਣ ਜਦੋਂ ਚੂਹਾ ਦੰਦੀ ਵੱਢਦਾ ਹੋਊ ਤੇ ਉਹ ਬੰਦਾ ਹੀ ਜਾਣਦਾ ਹੋਊ ਕੀ ਹੁੰਦੀ ਹੋਊ। ਆਂਹਦਾ ਜਦੋਂ ਦੰਦੀਆਂ ਦੋ ਤਿੰਨ ਵੱਢੀਆਂ ਨਾ, ਮੈਂ ਕਿਹਾ ਅੱਜ ਡੋਲ ਜਾਣਾ ਫਲਾਣਾ ਸਿਆਂ। ਉਦੋਂ ਹੀ ਆਂਹਦਾ ਫਿਰ ਮੈਂ ਭਾਈ ਮਨੀ ਸਿੰਘ ਨੂੰ ਆਵਾਜ਼ ਮਾਰੀ, ਭਾਈ ਜੀ ਆਓ, ਕਿਵੇਂ ਤੁਸਾਂ ਬੰਦ ਬੰਦ ਕਟਾਇਆ ਹੋਊ?
ਭਾਈ ਤਾਰੂ ਸਿੰਘ ਨੂੰ ਆਵਾਜ਼ ਮਾਰੀ, ਕਿਵੇਂ ਖੋਪਰੀ ਲੁਹਾਈ ਹੋਊ। ਭਾਈ ਦਿਆਲਾ ਜੀ ਨੂੰ ਯਾਦ ਕੀਤਾ, ਕਿਵੇਂ ਦੇਗ 'ਚ ਤੁਹਾਨੂੰ ਉਬਾਲਿਆ ਹੋਊ। ਫਿਰ ਉਹ ਚੀਜ਼ਾਂ ਮਨ 'ਚ ਆਂਦਾ, ਸਿੰਘ ਆਂਦਾ ਵਿਚਾਰ ਕੇ ਮੈਂ ਤੇ ਮੈਨੂੰ ਨਹੀਂ ਫਿਰ ਪਤਾ ਮੇਰੇ ਉਹਨਾਂ ਕਿੰਨੀਆਂ ਦੰਦੀਆਂ ਵੱਢੀਆਂ ਤੇ ਕੀ ਕੀਤਾ। ਮੈਂ ਫਿਰ ਉਹਨਾਂ ਸਿੰਘਾਂ ਦੇ ਹੀ ਮਨ 'ਚ ਸਾਰੇ ਯਾਦਾਂ ਬੋਲੇ ਲੈ ਕੇ ਆਉਂਦਾ ਰਿਹਾ। ਤੇ ਜਦੋਂ ਮੈਂ ਬੇਹੋਸ਼ ਹੋ ਗਿਆ, 2 ਘੰਟਿਆਂ ਬਾਅਦ ਮੈਨੂੰ ਲਾਹਿਆ ਤੇ ਮੈਂ ਜਦੋਂ ਹੋਸ਼ ਆਈ, ਲੱਤਾਂ ਵੇਖੀਆਂ ਮੇਰੀਆਂ ਸਾਰੀਆਂ ਨੀਲੀਆਂ ਦੰਦੀਆਂ ਨਾਲ ਭਰੀਆਂ ਪਈਆਂ। ਮੇਰੇ ਕਹਿਣ ਤੋਂ ਭਾਵ ਆ ਕਿ ਪਹਿਲਾਂ ਸ਼ਹੀਦਾਂ ਵਰਗੇ ਕੰਮ ਕਰਨੇ ਪੈਂਦੇ, ਫੇਰ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੁੰਦੇ। ਤੇ ਜਿਹੜੇ ਬੰਦੇ ਰੱਦ ਕਰ ਦਿੰਦੇ ਇੱਕਦਮ, ਕੋਈ ਵੀ ਤਰਕ ਦੇ ਵਿਤਰਕ ਦੇ ਦੋ ਪਹਿਲੂ ਹੁੰਦੇ। ਸੰਸਾਰ ਤੇ ਦੋ ਪਹਿਲੂ ਚੱਲਦੇ, ਸੰਸਾਰ ਦੋ ਪਹਿਲੂਆਂ ਨਾਲ ਚੱਲਦਾ, ਦਿਨ ਰਾਤ, ਧੁੱਪ ਛਾਂ, ਝੂਠ ਸੱਚ। ਕਦੀ ਤਰਕ ਵਿਤਰਕ ਨਾ ਕਰਿਆ ਕਰੋ, ਹਰ ਇੱਕ ਚੀਜ਼ ਦੀ ਖੋਜ ਕਰਿਆ ਕਰੋ ਕਿ ਕਿਹੜੀ ਚੀਜ਼ ਸਿਆਣਿਆਂ ਨੇ ਕਿਉਂ ਤੇ ਕਿੱਥੇ ਰੱਖੀ ਆ। ਪਹਿਲਾਂ ਮੈਂ ਵੀ ਇਹ ਗੱਲ ਮੰਨਦਾ ਕਿ ਸ਼ਹੀਦ ਸਿੰਘ ਜਦੋਂ ਸਰੀਰ ਹੀ ਪੰਜ ਭੂਤਕ ਮਿੱਟੀ ਹੋ ਗਿਆ ਤੇ ਕਿੱਥੋਂ ਦੁਬਾਰਾ ਵਾਪਸ ਆਉਣੇ। ਪਰ ਜਿਹੜੇ ਸ਼ਹੀਦਾਂ ਵਰਗੇ ਕੰਮ ਕਰਦੇ, ਉਹ ਦੁਬਾਰਾ ਵਾਪਸ ਉਹਨਾਂ ਨੂੰ ਦਰਸ਼ਨ ਦਿੰਦੇ ਆ। ਇਹ ਸਿੰਘ ਦੀਆਂ ਮੂੰਹੋਂ ਕੀਤੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਜਿੰਨੇ ਦਿਨ ਕਹਿੰਦਾ ਮੈਂ ਸੀਏ ਸਟਾਫ ਰਿਹਾ, ਜਿੰਨੀ ਮੈਨੂੰ ਕੁੱਟ ਪਈ, ਮੈਨੂੰ ਨਹੀਂ ਮਹਿਸੂਸ ਹੋਇਆ। ਮੈਂ ਬਸ ਉੱਥੇ ਚਿੱਤ ਜੋੜ ਲੈਂਦਾ, ਭਾਈ ਮਨੀ ਸਿੰਘ ਜੀ ਤੁਸੀਂ ਆਓ, ਭਾਈ ਜਿਹੋ ਜਿਹੀ ਸਜ਼ਾ ਉਹੋ ਜਿਹੇ ਸਿੰਘ ਨੂੰ ਆਵਾਜ਼ ਮਾਰ ਲਈਦੀ ਕਹਿੰਦਾ। ਇਹ ਗੱਲਾਂ ਮਨ ਦੀਆਂ, ਉਸ ਮਾਲਕ ਦੀਆਂ, ਉਹ ਸ਼ਹੀਦਾਂ ਸਿੰਘਾਂ ਦੀਆਂ ਗੱਲਾਂ ਬਾਤਾਂ ਰੂਹ ਵਾਲੇ ਬੰਦੇ ਸਮਝਣ ਵਾਲੀਆਂ, ਜਿਨ੍ਹਾਂ ਐਵੇਂ ਮਿੰਟ 'ਚ ਗੱਲ ਝਾੜ ਕੇ ਸੁੱਟ ਦੇਣੀ, ਉਹਨਾਂ ਸੁੱਟ ਹੀ ਦੇਣੀ। ਤੇ ਆਪਾਂ ਨੂੰ ਉਹਨਾਂ ਨਾਲ ਗੁੱਸਾ ਵੀ ਕੋਈ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦੀ ਅਵਸਥਾ ਨਹੀਂ ਉੱਥੇ ਅਜੇ। ਮੈਂ ਕਹਿੰਦਾ ਮੇਰੀ ਅਵਸਥਾ ਨਹੀਂ, ਮੈਨੂੰ ਤੇ ਉਹ ਸਿੰਘ ਨੇ ਸੁਣਾਈ ਗੱਲ, ਮੈਂ ਤੇ ਮੂੰਹ ਮਿੱਟੀ ਦਾ ਕਿਣਕਾ ਸੰਗਤ ਦੀ ਪੈਰ ਵਰਗਾ ਨਹੀਂ। ਮੈਂ ਤੇ ਇਹ ਸੁਣੀ ਸੁਣਾਈ ਮੈਂ ਤਾਂ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਸ਼ਹੀਦ ਸਿੰਘ ਹਾਜ਼ਰ ਹੁੰਦੇ ਆ, ਬੰਦੇ ਦਾ ਦੁੱਖ ਕੱਟਦੇ। ਜਿਹੜੇ ਸਿੰਘ ਚੁਪਹਿਰਾ ਸਾਹਿਬ ਕਰ ਜਾਂਦੇ ਭੈਣ ਭਰਾ, ਉਹ ਕਰਿਆ ਕਰੋ, ਕਿਸੇ ਦੇ ਆਖੇ ਲੱਗ ਕੇ ਐਵੇਂ ਨਾ ਰੁਕਿਆ ਕਰੋ। ਸਤਿ ਸ੍ਰੀ ਅਕਾਲ।